ਮੇਰੇ ਵੱਲੋਂ ਤਾਂ ਇਹ ਮੈਸੇਜ ਹੈ ਕਿ ਇਹ ਤਿਉਹਾਰ ਹਰ ਬੰਦਾ ਭਾਈ ਭੈਣ ਦੇ ਪਿਆਰ ਨੂੰ ਮਨਾਉਣ ਵਾਸਤੇ ਬਣਿਆ ਹੈ ਕਿ ਇਹ ਬਣਿਆ ਰਵੇ।
ਜੀ ਜੀ ਹਾਂਜੀ ਹਾਂਜੀ
ਇਹ ਕਾਫੀ ਟਾਈਮ ਤੋਂ ਚੱਲਦਾ ਆ ਰਿਹਾ ਹੈ ਤੇ ਇਹ ਤਿਉਹਾਰ ਤੇ ਸਾਰੇ ਭਾਈ ਭੈਣ ਮਿਲਦੇ ਆ, ਆਪਸ ਚ ਪਿਆਰ ਵੱਧਦਾ ਉਹਨਾਂ ਦਾ। ਤੇ ਮੇਰਾ ਤਾਂ ਇਹੀ ਸੁਨੇਹਾ ਹੈ ਕਿ ਇਸ ਤਿਉਹਾਰ ਨੂੰ ਐਦਾਂ ਹੀ ਲੋਕ ਮਨਾਉਣ।
ਜੀ।
ਉਹਨਾਂ ਬਾਰੇ ਜੋ ਹੋਇਆ ਉਹ ਡਾਕਟਰ ਨਾਲ ਬਹੁਤ ਗਲਤ ਹੋਇਆ। ਉਹ ਅਨਸਰਾਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਪਰ ਜੋ ਬਣਦੀ ਹੈ, ਉਹਨਾਂ ਪਰ ਕਰਨੀ ਚਾਹੀਦੀ ਹੈ ਕਿ ਤਾਂ ਕਿ ਅੱਗੇ ਵਾਸਤੇ ਲੋਕ ਇਹੋ ਜਿਹੀ ਕਰਤੂਤਾਂ ਨਾ ਕਰਨ।
ਜੀ ਜੀ
ਡਾਕਟਰ ਇੱਕ ਰੱਬ ਦਾ ਰੂਪ ਹੈ।
ਜੀ, ਜੀ,
ਉਹ ਲੋਕਾਂ ਨੂੰ ਆਪਣੀ ਜਾਨ ਤੋਂ ਵੱਧ
ਜੀ ਜੀ
ਕਰਦਾ ਹੈ।
ਜਿਵੇਂ ਉਹ 36 ਘੰਟੇ ਤੋਂ ਕੰਮ ਕਰ ਰਹੀ ਸੀਗੀ, ਹਨਾ, ਉਹ ਆਪਣੀ ਨੀਂਦ ਵੀ ਨਹੀਂ ਦੇਖੀ।
ਉਹ ਵਿਚਾਰੀ ਨੇ ਕਿਆ ਕਿਸੇ ਦਾ ਵਿਗਾੜਨਾ। ਡਾਕਟਰ ਤਾਂ ਹਮੇਸ਼ਾ ਇਹ ਸੋਚਦਾ ਹੈ ਕਿ ਮੇਰਾ ਮਰੀਜ਼ ਇੱਥੇ ਤੋਂ ਠੀਕ ਹੋ ਕੇ ਜਾਵੇ।
ਜੀ ਜੀ ਉਹਦੇ ਨਾਲ ਦਰਿੰਦਗੀ ਹੋਈ ਹੈ, ਨਾ?
ਪਰ ਜੋ ਹੋਇਆ ਹੈ, ਉਸ ਨੂੰ ਬਹੁਤ ਸ਼ਰਮਨਾਕ ਗੱਲ ਹੋਈ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਸਜ਼ਾ ਦੇਵੇ।
ਜੀ, ਸੋ ਤੁਸੀਂ ਜਿੱਥੇ ਸਾਡੇ ਸੀਨੀਅਰ ਪੱਤਰਕਾਰ ਪੰਕਜ ਭਨੀਜ ਦੀ ਗੱਲ ਸੁਣ ਰਹੇ ਸੀਗੇ, ਉੱਥੇ ਹੀ ਅਸੀਂ ਵੀ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਔਰ ਖਾਸ ਕਰਕੇ ਜਿਊਰੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸੁਪਰੀਮ ਕੋਰਟ ਨੂੰ, ਜਿਵੇਂ ਤੁਸੀਂ ਪਹਿਲਾਂ ਇੱਕ ਪੋਸਕੋ ਐਕਟ ਲੈ ਕੇ ਆਂਦਾ ਹੈ ਬੱਚੀ ਵਾਸਤੇ ਰੇਪ ਦਾ ਜੋ ਇੱਕ ਪ੍ਰੋਵੀਜ਼ਨ ਹੈ, ਉਸੇ ਤਰ੍ਹਾਂ ਹੀ ਜਦੋਂ ਇਸ ਤਰ੍ਹਾਂ ਦੇ ਡਿਪਾਰਟਮੈਂਟ ਵਿੱਚ ਜਾਂ ਅਦਾਰਿਆਂ ਦੇ ਵਿੱਚ, ਕਾਲ ਸੈਂਟਰਾਂ ਦੇ ਵਿੱਚ ਜਿੱਥੇ ਬੀਬੀਆਂ ਕੰਮ ਕਰਦੀਆਂ, ਉੱਥੇ ਜਦੋਂ ਇਸ ਤਰ੍ਹਾਂ ਦੀ ਘਟਨਾ ਕੋਈ ਵਾਪਰ ਜਾਂਦੀ ਹੈ ਤਾਂ ਉਹਨਾਂ ਵਾਸਤੇ ਵੀ ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਐਕਟ ਲੈ ਕੇ ਆਉਣਾ ਚਾਹੀਦਾ ਹੈ, ਜਿਸ ਦੇ ਨਾਲ ਜਦੋਂ ਬੰਦਾ ਇਹੋ ਜਿਹਾ ਕੋਈ ਗੁਨਾਹ ਕਰੇ ਤੇ ਉਸ ਗੁਨਾਹ ਨੂੰ ਤੋਂ ਪਹਿਲਾਂ ਉਹਦੇ ਇੱਕ ਵਾਰੀ ਹੱਥ ਕੰਬਣ, ਇਸ ਤਰ੍ਹਾਂ ਦਾ ਕੋਈ ਕੰਮ ਕਰਨਾ ਚਾਹੀਦਾ ਹੈ। ਇਸੇ ਕਰਕੇ ਹੀ ਲੋਕ ਸ਼ਾਇਦ ਸਰਕਾਰਾਂ ਤੋਂ, ਦਰਬਾਰਾਂ ਤੋਂ ਬਾਗੀ ਹੋ ਜਾਂਦੇ ਹੈ, ਹਥਿਆਰ ਚੱਕ ਲੈਂਦੇ ਹੈ। ਸੋ ਇਸ ਕਰਕੇ ਇਹਨਾਂ ਨੂੰ ਰੋਕਣ ਵਾਸਤੇ ਕੋਈ ਬਾਗੀ ਨਾ ਹੋਵੇ, ਕੋਈ ਹਥਿਆਰ ਆਪਣੇ ਆਪ ਨਾ ਚੱਕੇ, ਲਾਅ ਐਂਡ ਆਰਡਰ ਵਿਗੜੇ ਨਾ, ਇਸ ਕਰਕੇ ਸਰਕਾਰਾਂ ਨੂੰ ਔਰ ਖਾਸ ਕਰਕੇ ਸੁਪਰੀਮ ਕੋਰਟ ਨੂੰ, ਭਾਰਤ ਦੀ ਸਰਕਾਰ ਨੂੰ ਔਰ ਭਾਰਤ ਦੇ ਜਿਊਰੀ ਨੂੰ ਇਸ ਬਾਰੇ ਕੋਈ ਸਖਤ ਕਾਨੂੰਨ ਲਿਆਉਣਾ ਚਾਹੀਦਾ ਹੈ ਤਾਂ ਜੋ ਸਾਡੀਆਂ ਬੱਚੀਆਂ ਬੇਖੌਫ ਬਾਜ਼ਾਰਾਂ ਦੇ ਵਿੱਚ ਆਪਣੀਆਂ ਜੌਬ ਕਰ ਸਕਣ ਔਰ ਬਾਜ਼ਾਰਾਂ ਦੇ ਵਿੱਚ ਬੇਖੌਫ ਘੁੰਮ ਘੁੰਮ ਸਕਣ। ਧੰਨਵਾਦ ਜੀ।